Labh ਹੀਰੇ ਦੇ ਪਿੰਡ ਦੇ ਦੋ ਸਕੇ ਭਰਾ ਰੱਖਦੇ ਨੇ ਮਹਿੰਗੇ ਘੋੜੇ। ਆ ਜਿਹੜਾ ਤੁਸੀਂ ਚਿੱਟੇ ਰੰਗ ਦਾ ਘੋੜਾ ਵੇਖ ਰਹੇ ਹੋ, ਇਹਦਾ ਨਾਮ ਮੂਸਾ ਹੈ। ਸਿੱਧੂ ਮੂਸੇਵਾਲੇ ਦੇ ਨਾਮ ਤੇ ਰੱਖਿਆ ਤੇ ਬਾਈ ਨੇ ਬਾਂਹ ਦੇ ਉੱਤੇ ਤਸਵੀਰ ਛਪਾਈ ਆ। ਪਹਿਲਾ ਘੋੜਾ ਆਰਨੇਤ ਦੇ ਪਿੰਡ ਧਰਮਪੁਰੇ ਤੋਂ ਲਿੱਤਾ ਸੀ ਤੇ ਹੁਣ ਦੋ ਸਕੇ ਭਰਾ ਤੇ ਦੋ ਮੁੰਡੇ ਮਾਮੇ ਦੇ ਇਹ ਸਟੱਡ ਫਾਰਮ ਚਲਾਉਂਦੇ ਆ ਤੇ ਬਾਈਆਂ ਤੋਂ ਲੈਂਦੇ ਆ ਜਾਣਕਾਰੀ ਕਿਹੜੀ ਨਸਲ ਦੇ ਘੋੜੇ ਨੇ। ਲਓ ਬਈ, ਅੱਜ ਆਪਾਂ ਪਹੁੰਚੇ ਹਾਂ ਅਚਾਨਕ ਪਿੰਡ। ਇਹ labh heera ਦਾ ਪਿੰਡ ਆ ਤੇ ਇੱਥੋਂ ਦੇ ਦੋ ਭਰਾ ਨਾ ਘੋੜੇ ਰੱਖਦੇ ਆ, ਬਾਹਲੇ ਸ਼ੌਕੀਨ ਆ ਘੋੜਿਆਂ ਦੇ, ਹਨਾ। ਤਾਂ ਉਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ। ਤਾਂ ਕੀ ਹਾਲ ਨੇ ਬਾਈ ਜੀ?
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ।
ਠੀਕ ਹੋ? ਸਤਿ ਸ੍ਰੀ ਅਕਾਲ ਵੀਰੇ। ਤਾਂ ਪਹਿਲਾਂ ਇਹ ਦੱਸੋ ਬਈ, ਇਹ ਪਿੰਡ ਦਾ ਨਾਮ ਅਚਾਨਕ ਹੈ ਕਿ ਅਚਾਨਕ ਹੈ?
ਅਚਾਨਕ ਹੈ ਜੀ, ਐੜੇ ਨਾਲ ਹੈ ਜੀ।
ਅਚਾਨਕ।
ਹਾਂ ਜੀ।
Labh ਹੀਰੇ ਨੇ ਕਈ ਗਾਣਿਆਂ ਦੇ ਵਿੱਚ ਅਚਾਨਕ ਕਿਹਾ, ਤਾਂ ਕਰਕੇ ਮੈਂ ਪੁੱਛਿਆ ਸੀਗਾ।
ਹਾਂ, ਕਈ ਚੱਚੇ ਨਾਲ ਕਹਿ ਦਿੰਦੇ ਸੀ, ਕਈ ਐੜੇ ਨਾਲ, ਪਰ ਜਿਹੜਾ ਅਸਲ ਆ ਉਹ ਐੜੇ ਨਾਲ ਹੈ, ਅਚਾਨਕ।
ਅੱਛਾ, ਆੜੇ ਨਾਲ ਅਚਾਨਕ ਪਿੰਡ ਹੈ।
ਹਾਂ ਜੀ।
ਅੱਛਾ, ਤਾਂ ਬਾਈ ਕਿਵੇਂ ਸ਼ੌਂਕ ਪਿਆ ਘੋੜਿਆਂ ਦਾ, ਸਭ ਤੋਂ ਪਹਿਲਾਂ ਇਹ ਦੱਸੋ।
ਘੋੜਿਆਂ ਦਾ ਸ਼ੌਂਕ ਬਈ ਸ਼ੁਰੂ ਤੋਂ ਹੀ ਨਿੱਕੇ ਹੁੰਦਿਆਂ ਤੋਂ ਹੀ, ਬਚਪਨ ਤੋਂ ਹੀ ਸੀਗਾ। ਬਸ ਉਦੋਂ ਐਂ ਸੀ ਬਾਈ ਘਰੋਂ ਇੰਨਾ ਉਹ ਨਹੀਂ ਸੀਗਾ ਵੀ ਰੱਖਣ ਨਹੀਂ ਸੀ ਦਿੰਦੇ, ਵੀ ਸਾਹਮਣੇ ਨਹੀਂ ਤੁਹਾਡੇ ਤੋਂ। ਜਿਵੇਂ ਜਿਵੇਂ ਵੱਡੇ ਹੋਏ ਗਏ ਉਵੇਂ ਉਵੇਂ ਸਮਝ ਆਈ ਗਈ। ਹੁਣ ਅਗਾਂਹ ਰੱਖ ਲਏ, 4 ਕੁ ਸਾਲ ਹੋਏ ਆ ਅਜੇ ਰੱਖਿਆ ਨੂੰ।
ਤੇ ਪਹਿਲਾ ਘੋੜਾ ਮਤਲਬ ਕਦੋਂ ਲਿੱਤਾ ਸੀ?
ਘੋੜਾ ਬਈ ਮੈਂ ਲਿਆ ਸੀ, ਪਹਿਲੀ ਘੋੜੀ ਲਈ ਸੀ ਇਹ ਪਲੱਸ 2 ਤੋਂ ਬਾਅਦ।
ਠੀਕ ਆ।
ਇਹ ਆਪਣੇ ਇੱਥੋਂ ਨੇੜੇ ਪਿੰਡ ਹੀ ਆ ਧਰਮਪੁਰਾ, ਫੈਰੀਅਰ ਨੇ ਮੁੰਡੇ ਨੌ ਨੂੰ ਬਣਾਉਂਦੇ ਘੋੜੀਆਂ ਦੇ, ਉਹਨਾਂ ਤੋਂ ਲਈ ਸੀ ਇਹ ਆਪਾਂ।
ਅੱਛਾ, ਠੀਕ ਆ। ਕਿੰਨਾ ਕੁ ਟਾਈਮ ਹੋ ਗਿਆ?
ਆਪਾਂ ਨੂੰ ਤੁਸੀਂ ਇਹ ਲਾ ਲਓ ਵੀ 4 ਕੁ ਸਾਲ ਹੋ ਗਏ ਇਹ ਘੋੜੀ ਨੂੰ ਲਈ ਨੂੰ।
4 ਸਾਲ।
ਹਾਂ,
ਕਿੰਨੇ ਕੁ ਮੁੱਲ ਚ ਲਿੱਤੀ ਸੀ ਉਸ ਵੇਲੇ?
ਉਸ ਵੇਲੇ ਬਈ ਇਹ ਲਈ ਸੀ ਅਸੀਂ 25,000 ਦੀ ਲਈ ਸੀ ਇਹ।
25,000 ਦੀ।
ਹਾਂ,
ਜੇ ਅੱਜ ਕੀਮਤ ਦੀ ਗੱਲ ਕਰੀਏ?
ਅੱਜ ਅਸੀਂ ਰੇਟ ਕਦੇ ਨਹੀਂ ਲਵਾਇਆ ਆਪਾਂ ਇਹਦਾ, ਪਰ ਇਹ ਲਾ ਲਓ ਵੀ 4 ਸੂਏ ਦੇਤੇ, ਚਾਰੇ ਵਛੇਰੀਆਂ ਦਿੱਤੀਆਂ।
ਅੱਛਾ,
ਇਹ ਖੁਦ 25,000 ਦੀ ਲਈ ਸੀ, ਵਛੇਰੀਆਂ ਇਹਦੀਆਂ ਅਸੀਂ ਲੱਖਾਂ 'ਚ ਵੇਚੀਆਂ।
ਕਿੰਨੇ ਕੁ ਵੇਚਤੇ ਹੋਣੇ ਹੁਣ ਤੱਕ?
4 ਵਛੇਰੀਆਂ ਵੇਚਤੀਆਂ ਜੀ।
ਲੱਖਾਂ ਦੇ ਵਿੱਚ।
ਹਾਂ, ਕਹਿੰਦੇ ਕਹਿੰਦੇ ਕਹਾਉਂਦਿਆਂ ਤੋਂ ਭਰਾਈ ਘੋੜੀ ਮੇਟ ਕਰਾਈ ਹੈ ਤੇ ਕਹਿੰਦੇ ਕਹਾਉਂਦੇ ਰੇਟ 'ਚ ਗਈ ਹੈ।
ਕਿਹੜੀ ਨਸਲ ਦੀ ਹੈ ਬਈ ਇਹ?
ਇਹ ਮਾਰਵਾੜੀ ਹੈ ਜੀ।
ਮਾਰਵਾੜੀ।
ਹਾਂ ਜੀ।
ਠੀਕ ਆ। ਤੇ ਕੀ ਖੁਰਾਕ ਹੈ ਇਹਦੀ?
ਖੁਰਾਕ ਜੀ ਤੁਸੀਂ ਇਹ ਲਾ ਲਓ ਵੀ ਹੁਣ ਜਿਵੇਂ ਸਿਆਲ ਚੱਲ ਪਿਆ, ਸਿਆਲ 'ਚ ਹੋ ਗਈ ਕਣਕ, ਬਾਜਰਾ ਤੇ ਛੋਲਿਆਂ ਦਾ ਛਿਲਕਾ, ਇਹ ਸਭ ਅਸੀਂ ਬਾਲ ਕੇ ਪਾਉਣੇ ਆ। ਨਾਲ ਘਿਓ ਹੋ ਗਿਆ ਰਾਤ ਨੂੰ ਤੇ ਵਿੱਚ ਚੋਕਰ ਲਾ ਦਈਦਾ ਤੇ ਨੀਰਾ ਹੋ ਗਿਆ ਜੀ ਮੂੰਗਫਲੀ ਦਾ। ਬਸ ਇਹ ਸਭ ਖੁਰਾਕ ਚੱਲਦੀ ਸਿਆਲ ਦੀ।
ਅੱਛਾ, ਤੇ ਹੋਰ ਕਿੰਨੇ ਕੁ ਘੋੜੇ ਆ ਆਪਣੇ ਕੋਲੇ?
ਆਪਣੇ ਕੋਲ 3 ਜਾਨਵਰ ਨੇ ਜੀ। ਪਹਿਲਾਂ ਆਪਣੇ ਕੋਲ ਹੈਗੇ 7-8 ਹੈਗੇ ਸੀ, ਫਿਰ ਸਾਂਭਣ ਵਾਲੇ 2-3 ਹੀ ਅਸੀਂ ਨਾ, ਫਿਰ ਉਹ ਕਰਕੇ ਫਿਰ ਘਟਾ ਤੇ ਹੁਣ ਅੱਗੇ ਲਿਆਵਾਂਗੇ 2-3 ਘੋੜੀਆਂ ਹੋਰ।
ਠੀਕ ਆ। ਤੇ ਸਭ ਤੋਂ ਮਹਿੰਗਾ ਘੋੜਾ?
ਹਾਂ, ਮਹਿੰਗਾ ਘੋੜਾ ਜੀ, ਹੁਣ ਹਰੇਕ ਦਾ ਜਾਨਵਰ ਆਪਦੇ ਲਈ ਮਹਿੰਗਾ ਹੀ ਹੁੰਦਾ ਜੀ, ਚਾਹੇ ਇੱਕ ਹੈ ਚਾਹੇ ਦੋ ਹੈ ਜੀ।
ਅੱਛਾ, ਨਹੀਂ ਮੈਂ ਉਹ ਨਾ ਇੱਕ ਆਹ ਗੱਡੀ ਦੇਖੀ ਸੀ ਤੁਹਾਡੀ, ਤੇ ਇੱਕ ਉਹ ਤੇ ਨਾ ਉਹ ਲੱਗਿਆ ਹੋਇਆ ਹੈਗਾ ਪੋਸਟਰ ਮੂਸੇ ਦਾ। ਉਹ ਘੋੜੇ ਦਾ ਨਾਮ ਮੂਸਾ ਹੈ ਜਿਹੜਾ ਚਿੱਟਾ ਜਿਹਾ?
ਹਾਂ ਜੀ। ਹਾਂ, ਉਹਦਾ ਨਾਮ ਮੂਸਾ ਜੀ। ਤੇ
ਅੱਛਾ, ਤੇ ਉਹ ਬਾਈ ਕਿਵੇਂ ਆਇਆ ਫਿਰ ਫਾਰਮ ਦੇ ਵਿੱਚ?
ਉਹ ਪਹਿਲਾਂ ਤਾਂ ਸਾਡੀ ਸਲਾਹ ਸੀਗੀ ਮਾਰਵਾੜੀ ਬੱਚਾ ਲੈਣ ਦੀ, ਅਸੀਂ ਲੱਭਦੇ ਫਿਰਦੇ ਸੀ। ਇੱਕ ਮੁੰਡੇ ਨੇ, ਇਹਨੇ ਅਨਮੋਲ ਨੇ ਦੇਖਿਆ ਇੰਸਟਾਗ੍ਰਾਮ 'ਤੇ, ਤੇ ਇਹ ਕਹਿੰਦਾ ਵੀ ਬੱਚਾ ਹੈਗਾ, ਮੈਂ ਇਹਨੂੰ ਭੇਜਿਆ ਤੇ ਇਹਨੇ ਗੱਲਬਾਤ ਕਰੀ। ਉਹ ਕਹਿੰਦੇ ਵੀ ਆ ਜਾਓ, ਵੀ ਦੇਖ ਜਾਓ, ਜੇ ਤੁਹਾਡੇ ਫਿੱਟ ਆ ਗਿਆ ਤਾਂ ਲੈ ਜਿਓ। ਅਸੀਂ ਚਲੇ ਗਏ, ਅਚਨਚੇਤ ਹੀ ਗਏ ਅਸੀਂ, ਕੋਈ ਮੂਡ ਨਹੀਂ ਸੀ ਜਾਣ ਦਾ। ਅਸੀਂ ਦੁਪਹਿਰੇ ਕੁ ਗਏ ਤੇ ਅਸੀਂ ਜਾ ਕੇ ਦੇਖਿਆ, ਸਾਡੇ ਫਿੱਟ ਆ ਗਿਆ ਵਛੇਰਾ। ਉਦੋਂ ਹਜੇ 10 ਕੁ ਮਹੀਨਿਆਂ ਦਾ ਸੀਗਾ। ਇਹ ਲਿਆ ਸੀ ਅਸੀਂ ਖੋਖਰ ਤੋਂ, ਖੋਖਰ ਜ਼ਿਲ੍ਹਾ ਮੁਕਤਸਰ।
ਅੱਛਾ, ਮੁਕਤਸਰ ਦੇ ਵਿੱਚੋਂ।
ਹਾਂ, 10 ਕੁ ਮਹੀਨਿਆਂ ਦਾ ਲਿਆ ਸੀ।
ਉਦੋਂ ਕੀ ਕੀਮਤ 'ਚ ਲਿੱਤਾ ਸੀਗਾ?
ਅਸੀਂ ਲਿਆ ਸੀਗਾ ਇਹ 2,62,000 ਦਾ।
2 ਲੱਖ ਬਾਹਠ ਦਾ।
ਹਾਂ ਜੀ।
ਤੇ ਅੱਜ
ਅੱਜ ਕਦੇ ਰੇਟ ਲਵਾਏ ਨਹੀਂ
ਉਹ ਫੇਰ ਵੀ ਇਹ ਇੰਨੀ ਕੁ।
ਨਾ। ਆਪਾਂ ਹੁਣ ਕਹਿ ਦਈਏ, ਗੱਪ ਮਾਰ ਦਈਏ ਕੋਈ, ਲੋਕੀ ਕਮੈਂਟ ਕਰੀ ਜਾਣਗੇ ਵੀ ਉਹ ਝੂਠ ਮਾਰੀ ਜਾਂਦੇ ਆ।
ਅੱਛਾ, ਠੀਕ ਆ।
ਹਾਂ ਜੀ। ਹਰੇਕ ਦਾ ਜਾਨਵਰ ਹੀ, ਹਰੇਕ ਦਾ ਕੀਮਤੀ ਆ ਉਹਦੇ ਲਈ।
ਬਾਈ ਕਈ ਵਾਰੀ ਨਾ ਬੰਦੇ ਨੂੰ ਸ਼ੌਂਕ ਜਿਹੜਾ ਆਪਾਂ ਪਾਲਣਾ ਨੇ ਤੰਗ ਕਰਦਾ ਹੁੰਦਾ, ਤੰਗ ਤਾਂ ਨਹੀਂ ਕਰਦਾ ਹੁਣ ਘੋੜਿਆਂ ਦਾ ਸ਼ੌਂਕ?
ਨਹੀਂ ਨਹੀਂ, ਕਦੇ ਨਹੀਂ ਤੰਗ ਕਰੇ, ਸਗੋਂ ਵਧੀਆ। ਉਰਾਂ ਪਰਾਂ ਹੋਰ ਕੰਮਾਂ ਤੋਂ ਦੂਜਿਆਂ ਤੋਂ ਬਚੇ ਆ, ਗਲਤ ਤੋਂ।
ਕਿੰਨੇ ਜਣੇ ਸਾਂਭ ਸੰਭਾਲ ਕਰਦੇ ਹੋ?
ਸਾਂਭ ਸੰਭਾਲ ਅਸੀਂ ਚਾਰ ਭਰਾ ਆਂ।
ਅੱਛਾ,
ਹਾਂ, ਇੱਕ ਬਾਹਰ ਰਹਿੰਦਾ ਸੀ, ਤਿੰਨੇ ਸਾਂਭਦੇ ਆ, ਮੱਝਾਂ ਨੇ, ਗਾਵਾਂ ਨੇ।
ਚਾਰੇ ਸਕੇ ਹੋ?
ਨਾ, ਦੋ ਸਕਿਆਂ ਵਾਂਗੂ ਹੀ ਆ, ਇਕੱਠੇ ਰਹਿੰਦੇ ਆ ਤਾਂ ਸਕੀ ਆ ਅਸੀਂ। ਦੋ ਮਾਮੇ ਦੇ ਨੇ, ਅਸੀਂ ਇਹਨਾਂ ਦੇ ਦੋ ਭੂਆ ਦੇ ਆ।
ਠੀਕ ਆ। ਅੱਛਾ, ਦੋ ਮਾਮੇ ਦੇ, ਦੋ ਭੂਆ ਦੇ।
ਹਾਂ ਜੀ।
ਠੀਕ ਆ, ਮਾਮੇ ਭੂਆ ਦੇ ਸਾਹਮਣੇ ਚਾਰ ਜਣੇ।
ਹਾਂ ਜੀ।
ਹੋਰ ਫੈਮਿਲੀ ਦੇ ਵਿੱਚ ਕੋਈ?
ਨਾ, ਹੋਰ ਕੋਈ ਨਹੀਂ ਜੀ।
ਮਾਤਾ ਪਿਤਾ?
ਮਾਤਾ ਪਿਤਾ ਹੈ ਨਹੀਂ, ਡੈਥ ਹੋ ਗਈ ਛੋਟੇ ਹੁੰਦਿਆਂ ਦੀ।
ਅੱਛਾ, ਠੀਕ ਆ।
ਹਾਂ ਜੀ।
ਤੇ ਕਈ ਵਾਰ ਨਾ ਵੀ ਆਪਾਂ ਵੇਖਦੇ ਆ ਨਾ ਜਵਾਕ ਵਿਗੜ ਜਾਂਦੇ ਆ ਜਦੋਂ ਮਾਂ-ਬਾਪ ਚਲੇ ਜਾਂਦੇ ਆ, ਪਰ ਬਾਈਆਂ ਨੇ ਬਹੁਤ ਸੋਹਣਾ ਕੰਮ ਹੈ ਹਨਾ।
ਹਾਂ ਜੀ।
ਤੇ ਇੱਕ ਉਹ ਤੁਸੀਂ ਗੀਤ ਸੁਣਿਆ ਹੋਊਗਾ ਹਨਾ, ਡੈਰੀ ਫਾਰਮ ਮੱਝਾਂ ਦਾ, ਤਿੰਨ ਟੱਕਾਂ 'ਚ ਜ਼ਮੀਨ। ਬਾਈਆਂ ਕੋਲੇ ਮੱਝਾਂ ਵੀ ਨੇ, ਇੱਕ ਸ਼ੌਂਕ ਕਬੂਤਰਬਾਜੀ ਦਾ ਹਨਾ, ਤਾਂ ਕਬੂਤਰ ਵੀ ਨੇ। ਤੇ ਹੋਰ ਆਪਾਂ ਘੋੜਿਆਂ ਦੀ ਗੱਲ ਕਰੀਏ ਤਾਂ ਹਨਾ ਕੁੱਤਿਆਂ ਦਾ, ਡਾਬਰਮੈਨਾਂ ਦਾ ਜਿਹੜਾ ਬਾਈ ਲਵੇ, ਸਾਰੀਆਂ ਚੀਜ਼ਾਂ ਬਹੁਤ ਵਧੀਆ ਨੇ ਰੱਖੀਆਂ ਹੋਈਆਂ ਨੇ। ਤੇ ਫਾਰਮ ਹੈ ਜਿਹੜਾ ਇਹ ਚਾਣਕ ਪਿੰਡ ਦੇ ਵਿੱਚ ਪੈਂਦਾ ਹੈਗਾ। ਤੇ ਬਾਈ ਮੂਸਾ ਦਿਖਾ ਦਿਓ ਥੋੜਾ ਜਿਹਾ ਆਪਾਂ ਨੂੰ।
ਦਿਖਾ ਦਿੰਨੇ ਜੀ।
ਆ ਜਾਓ। ਮੂਸਾ, ਇਹਦਾ ਕੀ ਖਾਨਦਾਨ ਆ?
ਹਾਂ ਜੀ। ਇਹ ਅਰਜਨ ਰੌਲੀ ਵਾਲੇ ਦਾ ਬੱਚਾ ਜੀ, ਤੇ ਮਾਂ ਇਹਦੀ ਅਲੀ ਡੋਰ ਦੀ ਹੈ, ਤੇ ਕੱਦ ਇਹਦਾ 63 ਇੰਚ ਹੈ ਜੀ। ਉਮਰ ਹੋ ਗਈ 3.75 ਸਾਲ ਦੀ ਹੋ ਗਈ ਜੀ।
ਇਹ ਕਿੱਥੋਂ ਲੈ ਕੇ ਆਉਂਦਾ ਸੀ?
ਇਹ ਅਸੀਂ ਖੋਖਰ ਤੋਂ ਲੈ ਕੇ ਆਂਦਾ ਸੀ, ਮੁਕਤਸਰ ਜ਼ਿਲ੍ਹੇ ਚੋਂ ਹੀ।
ਉਦੋਂ ਕਿੰਨੇ ਕੁ ਸਮੇਂ ਦਾ ਸੀ?
ਉਦੋਂ 10 ਕੁ ਮਹੀਨਿਆਂ ਦਾ ਸੀ ਜੀ।
10 ਕੁ ਮਹੀਨੇ ਦਾ।
ਹਾਂ ਜੀ।
ਕਿੰਨੇ ਕੁ ਦੇ ਵਿੱਚ ਲਿਆ ਸੀ ਉਦੋਂ?
ਅਸੀਂ ਲਿਆ ਸੀ 2,62,000 ਦਾ ਜੀ ਇਹ।
ਠੀਕ ਆ। ਤੇ ਅੱਜ ਪਤਾ ਹੀ ਨਹੀਂ ਕੀਮਤ ਕਿੰਨੀ ਹੈ, ਲਾਈ ਨਹੀਂ ਕਦੇ?
ਹਾਂ ਜੀ, ਅੱਜ ਪਤਾ ਹੀ ਨਹੀਂ। ਨਾ, ਲਾਈ ਨਹੀਂ।
ਅੱਛਾ, ਕਵਰਿੰਗ ਫੀਸ ਕਿੰਨੀ ਕੁ ਹੈ ਫਿਰ ਇਹਦੀ?
ਕਵਰਿੰਗ ਫੀਸ 17,000 ਹੈ ਜੀ। ਹੁਣ ਤੱਕ ਅਸੀਂ ਮਿਲਾਤੀਆਂ ਤੋਂ 18 ਘੋੜੀਆਂ ਮਿਲਾਤੀਆਂ ਜੀ, ਤੇ ਅਗਲੇ ਮਹੀਨੇ ਰਿਜ਼ਲਟ ਆ ਜਾਣਾ ਇਹਦਾ ਪਹਿਲਾ।
ਅੱਛਾ, ਠੀਕ ਆ।
ਹਾਂ ਜੀ।
ਤੇ ਬਾਈ ਦੀ ਇਹਦੀ ਖੁਰਾਕ ਫਿਰ?
ਇਹਦੀ ਖੁਰਾਕ ਹੀ ਇਹਨੂੰ ਵੀ ਉਹੀ ਦੇਈਦਾ ਸੇਮ, ਬਸ ਤਿੰਨ ਚਾਰ ਚੀਜ਼ਾਂ ਐਕਸਟਰਾ ਐਡ ਕਰ ਦਈਦੀਆਂ, ਹੋਰ ਕੋਈ ਪਾਊਡਰ ਵਗੈਰਾ ਨਹੀਂ, ਸਾਰਾ ਨੈਚੁਰਲ ਪਾਈਦਾ। ਕੋਈ ਵੀ ਟੀਕਾ ਟੱਲਾ ਨਹੀਂ, ਜਿਵੇਂ ਅੱਜ ਕੱਲ੍ਹ ਚੱਲਦਾ ਲੋਕੀ ਕੱਦ ਵਧਾਉਣ ਦੇ ਲਈ ਉਰਾਂ ਪਰਾਂ ਤੋਂ ਹੋਰ ਚੀਜ਼ਾਂ ਦਿੰਦੇ ਆ, ਅਸੀਂ ਉਹ ਚੀਜ਼ਾਂ ਨਹੀਂ ਦਿੰਦੇ ਇਹਨੂੰ, ਸਾਰਾ ਨੈਚੁਰਲ ਆ।
ਉਹ ਵੈਸੇ ਇਸ ਘੋੜੇ ਨੂੰ ਦੇਖ ਕੇ ਆਇਆ ਗਾਹਕ ਬਾਹਰੋਂ ਵੀ ਆ ਸਾਨੂੰ ਚਾਹੀਦਾ ਯਾਰ?
ਹਾਂ, ਆਏ ਆ ਬਥੇਰੇ, ਹੁਣ ਵੀ ਕਰਦੇ, ਦੂਜੇ ਮੁੰਡਿਆਂ ਨੂੰ ਵੀ ਕਹਿ ਦਿੰਦੇ ਵੀ ਘੋੜਾ ਵੇਚਣਾ ਅਸੀਂ, ਪਰ ਨਾਟ ਫਾਰ ਸੇਲ ਹੈ ਜੀ।
ਅੱਛਾ,
ਜਿੰਨਾ ਟਾਈਮ ਰਹੂਗਾ ਆਪਣੇ ਕੋਲ ਹੀ ਰਹੂਗਾ।
ਠੀਕ।
ਮੈਂ ਜਿਉਣਾ ਤਾਂ ਇਹ ਮੇਰੇ ਕੋਲ ਹੀ ਰਹੂਗਾ।
ਸਭ ਤੋਂ ਜ਼ਿਆਦਾ ਪਿਆਰਾ ਹੈ।
ਹਾਂ ਜੀ, ਆ ਟੈਟੂ ਵੀ ਬਣਾਇਆ ਹੋਇਆ ਇਹਦਾ।
ਠੀਕ ਆ। ਅੱਛਾ, ਮੂਸਾ ਨਾਮ ਕਿਵੇਂ ਰੱਖਿਆ ਬਈ ਇਹਦਾ?
ਮੂਸਾ ਬਸ ਮੂਸੇ ਵਾਲੇ ਦੇ ਫੈਨ ਸੀ ਸ਼ੁਰੂ ਤੋਂ।
ਅੱਛਾ, ਸਿੱਧੂ ਮੂਸੇਵਾਲੇ ਦਾ ਫੈਨ ਸੀ।
ਹਾਂ, ਅਲੱਗ ਜਿਹਾ ਨਾਮ ਰੱਖਣਾ ਸੀ। ਇਹਦਾ ਭਰਾ ਇੱਕ ਅੰਮ੍ਰਿਤਸਰ ਏਰੀਏ 'ਚ ਭਲਵਾਨਾਂ ਕੋਲੇ, ਉਹਦਾ ਨਾਮ ਵੀ ਮੂਸਾ।
ਅੱਛਾ, ਉਹਦਾ ਹੀ ਮੂਸਾ,
ਹਾਂ, ਉਹਦਾ ਵੀ ਮੂਸਾ, ਇਹਦਾ ਵੀ ਮੂਸਾ।
ਉਹਦੇ ਨਾਮ ਕਰਕੇ ਤਾਂ ਨਹੀਂ ਰੱਖਿਆ?
ਨਾ, ਉਹਦੇ ਨਾਮ ਕਰਕੇ ਨਹੀਂ ਰੱਖਿਆ।
ਉਹਨਾਂ ਨੇ ਵੀ ਕੁਦਰਤੀ ਰੱਖਤਾ,
ਉਹਨਾਂ ਨੇ ਜਿਹੜੇ ਆਪਾਂ ਬੰਦਿਆਂ ਤੋਂ ਲੈ ਕੇ ਆਏ ਆ, ਉਹਨਾਂ ਨੇ ਹੋਰ ਰੱਖਿਆ ਹੋਇਆ ਸੀਗਾ, ਪਰ ਮੈਂ ਸੋਚ ਕੇ ਤੁਰੇ ਸੀ ਅਸੀਂ ਘਰੋਂ ਵੀ ਜਦੋਂ ਲੈ ਲਿਆ ਤਾਂ ਇਹ ਨਾਂ ਰੱਖਾਂਗੇ ਅਸੀਂ।
ਮੂਸਾ ਹੀ ਰੱਖਾਂਗੇ।
ਹਾਂ।
ਅੱਛਾ ਬਈ, ਉਦੋਂ ਮਾਤਾ ਪਿਤਾ ਹੈਗੇ ਸੀ ਜਦੋਂ ਘੋੜਾ ਪਹਿਲਾਂ ਘਰੇ ਲਿਆਉਂਦਾ ਸੀ?
ਨਹੀਂ ਨਹੀਂ, ਮਾਤਾ ਪਿਤਾ ਨੂੰ ਹੋ ਗਏ 15-16 ਸਾਲ ਹੋ ਗਏ।
ਅੱਛਾ, ਪਹਿਲੇ ਹੀ ਚਲੇ ਗਏ ਸੀਗੇ।
ਹਾਂ ਜੀ। ਹਾਂ ਜੀ।
ਦਾ ਤਾਂ ਹੋ ਗਿਆ ਆਪਣਾ ਘੋੜੀ ਘੋੜਿਆਂ ਦਾ, ਤੇ ਉਸ ਤੋਂ ਇਲਾਵਾ ਕੀ ਕੀ ਰੱਖਿਆ?
ਹਾਂ ਜੀ। ਕੁੱਤੇ ਹੋ ਗਏ ਜੀ।
ਇਹ ਕਿਹੜੀ ਨਸਲ ਦਾ?
ਇਹ ਡਾਰਮੈਨ ਹੈ ਜੀ। ਇਹ ਵੀ ਆਪਾਂ ਬੱਚੇ ਹੀ ਲਿਆ ਸੀਗਾ, ਮਹੀਨੇ ਕੁ ਦਾ ਲੈ ਕੇ ਆਏ ਸੀ ਗੰਗਾ ਨਗਰ ਤੋਂ।
ਡਾਬਰਮੈਨ। ਅੱਛਾ,
ਹਾਂ, ਉਦੋਂ ਇਹ ਮਹੀਨੇ ਕੁ ਦਾ ਹੀ ਸੀ ਜੀ।
ਠੀਕ ਆ।
ਤੇ ਆ ਬੱਕਰੇ ਹੋ ਗਏ ਜੀ।
ਤੇ ਹੋਰ? ਅੱਛਾ,
ਬੱਕਰੇ ਆਪਣੇ ਕੋਲ ਘੱਟ ਗਏ, ਪਹਿਲਾਂ ਤਾਂ ਹੈਗੇ 6-7 ਸੀਗੇ, ਵਿੱਚ ਦੀ ਉਹ ਨਾ ਸਪਰੇਅ ਵਾਲੇ ਖਾ ਗਏ, ਉਹਦੇ ਕਰਕੇ ਮਰ ਗਈਆਂ ਬੱਕਰੀਆਂ, ਸੂਣ ਵਾਲੀਆਂ ਸੀ।
ਠੀਕ ਆ। ਇਹ ਵੀ ਕਵਰਿੰਗ ਵਾਸਤੇ ਰੱਖਿਆ ਹੋਇਆ?
ਹਾਂ, ਇਹ ਹੋ ਗਿਆ 9 ਸਾਲ ਦਾ ਹੋ ਗਿਆ। ਇਹ ਤੋਂ ਅਸੀਂ ਮਿਲਾਤੀ ਹੋਣੀ 550 ਬੱਕਰੀ।
ਠੀਕ ਹੈ। 550।
ਹਾਂ ਜੀ।
ਇਹਦੀ ਫੀਸ ਕੀ ਹੈ ਫਿਰ?
ਇਹਦੀ 1000 ਰੁਪਈਆ।
ਇਹਦੀ 1000 ਰੁਪਿਆ।
ਹਾਂ।
ਤੇ ਉਹ ਜਿਹੜਾ ਆਪਾਂ ਮਤਲਬ ਇਹਦੀ ਡਾਬਰਮੈਨ ਦੀ ਗੱਲ ਕਰਦੇ ਸੀ, ਇਹਦੀ ਕੀ ਹੈ?
ਇਹਦੀ 5000 ਜੀ।
ਇਹਦੀ 5000 ਹੈ।
ਹਾਂ ਜੀ।
ਇਸ ਤੋਂ ਇਲਾਵਾ ਹੋਰ
ਹੋਰ ਕਬੂਤਰ ਹੋ ਗਏ।
ਕਬੂਤਰ ਸ਼ੌਂਕ ਨੂੰ ਰੱਖਿਆ ਕਿ ਬਾਜੀਆਂ ਬੂਜੀਆਂ ਤੇ?
ਹਾਂ, ਸ਼ੌਂਕ ਨਾ ਨਾ, ਬਾਜ਼ੀਆਂ ਲਈ ਨਹੀਂ, ਆਪਾਂ ਦੂਜੇ ਰੱਖੇ ਆ ਲੱਕੇ।
ਲੱਕੇ ਕਬੂਤਰ।
ਹਾਂ, ਬਸ ਵੀ ਸੋਹਣੇ ਲੱਗਣ ਤੁਰੇ ਫਿਰੇ।
ਅੱਛਾ, ਠੀਕ ਆ।
ਮੁਰਗੀਆਂ ਹੋ ਗਈਆਂ।
ਮੁਰਗੀਆਂ ਹੋ ਗਈਆਂ, ਨਾਲ ਡੈਰੀ ਫਾਰਮ ਹੋ ਗਿਆ।
ਹਾਂ ਜੀ। ਹਾਂ ਜੀ।
ਅੱਛਾ, ਇੱਕ ਹੋਰ ਘੋੜੀ ਦੀ ਗੱਲ ਕਰਦੇ ਸੀ।
ਇਹ ਮਿਲਣ ਆਈ ਹੋਈ, ਇਹ ਹਜੇ ਦੋ ਦੰਦ ਲੱਗਣੀ ਸਟਾਰਟ ਹੋਈ। ਇਹ ਆਪਣੇ ਮੂਸੇ ਤੋਂ ਮਿਲਣ ਆਈ ਆਪ।
ਅੱਛਾ,
ਇਹ ਹੈਗੀ ਚੇਤਕ ਦੀ ਪੋਤੀ ਇਹ।
ਚੇਤਕ ਦੀ।
ਹਾਂ, ਚੇਤਕ ਘੋੜਾ।
ਇਹ ਕਿਹੜੇ ਪਿੰਡ ਤੋਂ ਆਏ?
ਇਹ ਹਰਿਆਣੇ ਚੋਂ ਆਈ।
ਹਰਿਆਣੇ ਚੋਂ।
ਹਾਂ ਜੀ।
ਕਿੰਨੇ ਦਿਨ ਹੋ ਗਏ ਇਹਨੂੰ?
ਇਹਨੂੰ ਹੋ ਗਏ 15-16 ਦਿਨ ਹੋ ਗਏ। ਹੀਟ ਡਾਲ ਗਈ ਸੀ, ਹੁਣ ਦੂਰੀ ਵਾਰ ਆ ਗਈ ਹੀਟ 'ਚ।
ਤੇ ਬਾਈ ਛੱਡ ਗਿਆ ਇੱਥੇ?
ਹਾਂ, ਫਿਰ ਆਪਾਂ ਰੱਖ ਲਈਦੀ ਵੀ ਅਗਲੇ ਤੋਂ ਉਹੋ ਜਿਹੀ ਸੰਭਾਈ ਲੈ ਲਈਦੀ।
ਅੱਛਾ, ਠੀਕ ਆ।
ਹਾਂ ਜੀ।
ਮੂਸੇ ਨਾਲ ਮੇਲ ਮਿਲਾਪ ਹੋਣਗੇ।
ਹਾਂ ਜੀ।
ਠੀਕ ਆ। ਤਾਂ ਬਹੁਤ ਵਧੀਆ ਲੱਗਿਆ ਬਾਈਆਂ ਨਾਲ ਗੱਲਾਂ ਬਾਤਾਂ ਕਰਕੇ। ਦੋ ਭਰਾ ਜਿਹੜੇ ਬ੍ਰਦਰ ਸਟੱਡ ਫਾਰਮ ਚਲਾਉਂਦੇ ਨੇ, ਚਾਣਕ ਪਿੰਡ ਜਿਹੜਾ ਲਾਭ ਹੀਰੇ ਦਾ, ਤੇ ਬੁਢਲਾਡਾ ਤਹਿਸੀਲ ਲੱਗਦੀ ਹੈ ਮਾਨਸਾ ਜ਼ਿਲ੍ਹੇ ਦੇ ਵਿੱਚ, ਤੇ ਬਿਲਕੁਲ ਆਰਨੇਤ ਦੇ ਪਿੰਡ ਧਨਪੁਰਾ ਬਿਲਕੁਲ ਜਿਹੜਾ ਇੱਥੋਂ ਲਾਗੇ ਆ। ਬਾਈ ਨਾਲ ਗੱਲਾਂ ਬਾਤਾਂ ਹੋਈਆਂ ਤਾਂ ਦੱਸਿਆ ਹੈ ਨਾ ਵੀ ਛੋਟੇ ਹੁੰਦੇ ਜਿਹੜਾ ਘੋੜੀਆਂ ਦਾ ਸ਼ੌਂਕ ਪਿਆ। ਬੇਸ਼ੱਕ ਮਾਤਾ ਪਿਤਾ ਇਸ ਦੁਨੀਆ ਤੋਂ ਚਲੇ ਗਏ ਛੋਟਿਆਂ ਨੂੰ ਛੱਡ ਕੇ, ਪਰ ਸਾਡਾ ਸ਼ੌਂਕ ਸੀ ਜਿਹੜਾ ਉਹ ਘੋੜੀਆਂ ਦਾ ਸੀ। ਨਹੀਂ ਅੱਜ ਕੱਲ੍ਹ ਦੇ ਆਪਾਂ ਦੇਖਦੇ ਹਾਂ ਬਹੁਤ ਜ਼ਿਆਦਾ ਜਿਹੜੇ ਬੱਚੇ ਨੇ, ਜਵਾਕ ਨੇ, ਉਹ ਮਾਤਾ ਪਿਤਾ ਦੇ ਜਾਣ ਤੋਂ ਬਾਅਦ ਵਿਗੜ ਵੀ ਜਾਂਦੇ ਆ, ਪਰ ਇਹਨਾਂ ਬਾਈਆਂ ਨੇ ਬਹੁਤ ਵਧੀਆ ਕੰਮ ਚੱਕਿਆ ਹੋਇਆ। ਮਹਿੰਗੀਆਂ ਤੋਂ ਮਹਿੰਗੀਆਂ ਜਿਹੜੀਆਂ ਘੋੜੀਆਂ ਰੱਖੀਆਂ ਹੋਈਆਂ ਨੇ ਪੂਰੇ ਮਹਿੰਗੇ ਮੁੱਲ ਦੀਆਂ। ਜੇਕਰ ਤੁਸੀਂ ਬਾਈਆਂ ਨਾਲ ਗੱਲਬਾਤ ਕਰਨਾ ਚਾਹੁੰਦੇ ਹੋ, ਮਿਲਣਾ ਚਾਹੁੰਦੇ ਹੋ, ਸਕਰੀਨ ਤੇ ਨੰਬਰ ਚੱਲ ਰਹੇ ਨੇ।